ਜੂਨ 1947 ਦੀ ਗੱਲ। ਕੋਠਿਆਂ ਦੇ ਉੱਤੇ ਪੈਂਦੀ ਕੜਾਕੇ ਦੀ ਧੁੱਪ ਅਤੇ ਹਵਾ ਦੇ ਵਿੱਚ ਪੂਰੀ ਨੂੰ ਚੱਲਦੀ ਹੋਈ ਲੂੰ ਕੁਦਰਤ ਦੀ ਆਪਣਾ ਪੂਰਾ ਕਹਿਰ ਮਚਾ ਰਹੀ ਸੀ। ਆਸੇ-ਪਾਸੇ ਪੂਰੀ ਹਾਹਾਕਾਰ ਮੱਚੀ ਹੋਈ ਸੀ। ਆਲੇ-ਦੁਆਲੇ ਦੇ ਲੋਕਾਂ ਦੇ ਵਿੱਚ ਪੂਰਾ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਸੀ। ਸਾਰੇ ਭਾਰਤ ਦੇ ਵਿੱਚ ਮੁਸਲਮਾਨ ਅਤੇ ਹਿੰਦੂ ਇੱਕ ਦੂਜੇ ਦੀ ਮੌਤ ਦੇ ਬੈਰੀ ਬਣੇ ਹੋਏ ਸੀ। ਪਿੰਡ ਸਰਸਿਨੀ ਦੇ ਵਿੱਚ ਰਹਿੰਦੇ ਦੋ ਮੁਸਲਮਾਨ ਪਰਿਵਾਰ ਥਰ-ਥਰ ਕੰਬ ਰਹੇ ਸੀ। ਬਾਹਰ ਦਾ ਰੌਲਾ ਸੁਣਦੇ-ਸੁਣਦੇ ਕਿਸੇ ਬੇਰਹਿਮ ਇਨਸਾਨ ਨੇ ਅੰਬਾਲੇ ਦੇ ਵਿੱਚ ਭੜਕ ਰਹੀ ਭੀੜ ਨੂੰ ਜਾ ਕੇ ਦੱਸ ਦਿੱਤਾ ਕਿ ਫਲਾਨੇ-ਫਲਾਨੇ ਪਿੰਡ ਵਿੱਚ ਮੁਸਲਮਾਨ ਪਰਿਵਾਰ ਰਹਿੰਦੇ ਹਨ। ਬਸ ਇਹ ਪਤਾ ਲੱਗਣ ਦੀ ਦੇਰ ਸੀ, ਉਸ ਭੀੜ ਨੇ ਆਪਣੇ ਕਦਮ ਪਿੰਡ ਸਰਸਿਨੀ ਦੇ ਲਾਗੇ-ਤਾਗੇ ਦੇ ਪਿੰਡਾਂ ਵੱਲ ਨੂੰ ਵਧਾਉਣੇ ਸ਼ੁਰੂ ਕਰ ਦਿੱਤੇ। ਪਹਿਲਾਂ ਤਾਂ ਉਸ ਭੜਕੀ ਹੋਈ ਭੀੜ ਨੇ ਪਿੰਡ ਸਰਸੀਨੀ ਦੇ ਲਾਗਲੇ ਪਿੰਡ ਆਲਮਗੀਰੀ ਦੇ ਵਿੱਚ ਜਾ ਕੇ ਮੁਸਲਮਾਨ ਵੀਰਾਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਮਾਰਿਆ। ਉਹਨਾਂ ਦੀ ਬਹੂ ਬੇਟੀਆਂ ਦੀ ਇੱਜ਼ਤ ਆਬਰੂ ਨੂੰ ਰੁੱਖਾਂ ਉੱਤੇ ਟੰਗ ਦਿੱਤਾ। ਉਦੋਂ ਉਹਨਾਂ ਨੂੰ ਕਿਸੇ ਨੇ ਆ ਕੇ ਦੱਸਿਆ ਕਿ ਪਿੰਡ ਸਰਸੀਨੀ ਦੇ ਵਿੱਚ ਦੋ ਪਰਿਵਾਰ ਮੁਸਲਮਾਨਾਂ ਦੇ ਵੀ ਰਹਿੰਦੇ ਹਨ, ਤਾਂ ਉਸ ਭੀੜ ਨੇ ਬਿਲਕੁਲ ਵੀ ਦੇਰ ਨਾ ਕੀਤੀ। ਉਸ ਭੀੜ ਦੇ ਵਿੱਚ ਕੁਝ ਬੰਦੇ ਅਣਪਛਾਤੇ ਵਿਖਾਈ ਦੇ ਰਹੇ ਸਨ, ਜੇ ਕਿ ਅੰਬਾਲੇ ਦੇ ਲਾਗੇ-ਤਾਗੇ ਦੇ ਬਿਲਕੁਲ ਵੀ ਨਹੀਂ ਦਿਸ ਰਹੇ ਸਨ। ਉਹਨਾਂ ਦੇ ਹੱਥਾਂ ਦੇ ਵਿੱਚ ਵੱਡੀਆਂ-ਵੱਡੀਆਂ ਸੋਟੀਆਂ ਅਤੇ ਨੋਕੀਲੇ ਹਥਿਆਰ ਸ਼ਰੇਆਮ ਦਿਖਾਈ ਦੇ ਰਹੇ ਸਨ। ਸਾਰੇ ਦਾ ਸਾਰਾ ਇਲਾਕਾ ਬਹੁਤ ਹੀ ਜ਼ਿਆਦਾ ਸਹਿਮਿਆ ਹੋਇਆ ਸੀ। ਪਿੰਡ ਸਰਸੀਨੀ ਦੇ ਨੇੜੇ ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਉੱਥੇ ਬਾਹਰ ਖੜ੍ਹੇ ਹੋਏ ਕੁਝ ਸਿੱਖ ਸਰਦਾਰ ਬੁੱਢੇ ਬੰਦਿਆਂ ਤੋਂ ਪੁੱਛਿਆ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਮੁਸਲਮਾਨ ਰਹਿੰਦੇ ਹਨ? ਤਾਂ ਉਹਨਾਂ ਦੇ ਵਿੱਚੋਂ ਇੱਕ ਬੁੱਢਾ ਬੋਲ ਪਿਆ ਅਤੇ ਆਖਣ ਲੱਗਿਆ ਕਿ ਭਾਈ ਪਹਿਲਾਂ ਰਹਿੰਦੇ ਸਨ, ਪਰ ਉਹ ਹੁਣ ਮੈਨੂੰ ਲੱਗਦਾ ਇਸ ਪਿੰਡ ਨੂੰ ਛੱਡ ਕੇ ਚਲੇ ਗਏ। ਪਰ ਉਹਨਾਂ ਦੀ ਭੀੜ ਵਿੱਚ ਆਏ ਹੋਏ ਬੰਦਿਆਂ ਨੇ ਉਹਨਾਂ ਬਜ਼ੁਰਗਾਂ ਉੱਤੇ ਰਤਾ ਮਾਤਰ ਵੀ ਵਿਸ਼ਵਾਸ ਨਹੀਂ ਕੀਤਾ ਅਤੇ ਉਹ ਸਾਰੇ ਪਿੰਡ ਦੇ ਵਿੱਚ ਜਾ ਕੇ ਹਰ ਇੱਕ ਨੂੰ ਪੁੱਛਣ ਲੱਗ ਗਏ ਕਿ ਤੁਹਾਡੇ ਪਿੰਡ ਦੇ ਵਿੱਚ ਮੁਸਲਮਾਨਾਂ ਦੇ ਘਰ ਕਿੱਧਰਲੇ ਪਾਸੇ ਪੈਂਦੇ ਹਨ। ਅਤੇ ਦੂਜੇ ਪਾਸੇ ਉਹਨਾਂ ਦੋਵਾਂ ਪਰਿਵਾਰਾਂ ਦੇ ਮੁਖੀ ਬਹੁਤ ਜ਼ਿਆਦਾ ਘਬਰਾਏ ਹੋਏ ਸਨ, ਕਿਉਂਕਿ ਉਹਨਾਂ ਦੋਵਾਂ ਪਰਿਵਾਰਾਂ ਦੇ ਮੁਖੀਆਂ ਦੇ ਵਿੱਚੋਂ ਇੱਕ ਦਾ ਨਾਂ ਵਜ਼ੀਰ ਅਹਿਮਦ ਸੀ। ਦਿੱਕਤ ਇਸ ਗੱਲ ਦੀ ਨਹੀਂ ਸੀ ਕਿ ਇਸ ਪਿੰਡ ਨੂੰ ਛੱਡ ਕੇ ਜਾਣਾ ਪਵੇਗਾ, ਬਲਕਿ ਦਿੱਕਤ ਇਸ ਗੱਲ ਦੀ ਸੀ ਅਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਸੀ ਕਿ ਉਸ ਦੀ ਨੂੰਹ ਗਰਭਵਤੀ ਸੀ। ਉਹਨਾਂ ਨੂੰ ਲਗਾਤਾਰ ਇਹ ਫਿਕਰ ਹੋ ਰਹੀ ਸੀ ਕਿ ਜੇਕਰ ਅਸੀਂ ਆਪਣੀ ਨੂੰਹ ਨੂੰ ਗੱਡਿਆਂ ਦੇ ਉੱਤੇ ਲੱਦ ਕੇ ਲੈ ਕੇ ਚਲੇ ਗਏ ਤਾਂ ਰਸਤੇ ਦੇ ਵਿੱਚ ਪਤਾ ਨਹੀਂ ਇਹਨਾਂ ਭੜਕੇ ਹੋਏ ਦਰਿੰਦਿਆਂ ਨੇ ਕੀ ਕੀ ਕਰ ਦੇਣਾ ਹੈ।
ਅਚਾਨਕ ਵਜ਼ੀਰ ਅਹਿਮਦ ਦੇ ਦਿਮਾਗ ਦੇ ਵਿੱਚ ਗੱਲ ਆਈ ਕਿ ਕਿਉਂ ਨਾ ਉਹਨਾਂ ਦੇ ਨਾਲ ਲੱਗਦੇ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਆਪਣੀ ਪੱਗ ਉਹਨਾਂ ਦੇ ਪੈਰਾਂ ਦੇ ਵਿੱਚ ਰੱਖ ਦੇਵਾਂ। ਅਤੇ ਜਦੋਂ ਵਜ਼ੀਰ ਅਹਿਮਦ ਨੂੰ ਪਿੰਡ ਵਿੱਚ ਭੜਕੀ ਹੋਈ ਭੀੜ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋਈਆਂ ਤਾਂ ਉਸਨੇ ਬਿਲਕੁਲ ਵੀ ਦੇਰ ਨਹੀਂ ਕੀਤੀ। ਉਸਨੇ ਆਪਣੇ ਸਾਰੇ ਘਰਦਿਆਂ ਨੂੰ ਕਿਹਾ ਕਿ ਜਿੰਨਾ ਜਲਦੀ ਹੋ ਸਕਦਾ ਤੁਸੀਂ ਬੀਨਿਸ਼ ਨੂੰ ਜਲਦੀ-ਜਲਦੀ ਮਿਲ ਲਵੋ, ਕਿਉਂਕਿ ਮੈਂ ਇਸ ਨੂੰ ਆਪਣੀ ਅਮਾਨਤ ਸਮਝ ਕੇ ਜਗੀਰ ਸਿੰਘ ਦੇ ਘਰ ਛੱਡਣ ਚੱਲਿਆ ਹਾਂ। ਜਦੋਂ ਇਹ ਗੱਲ ਵਜ਼ੀਰ ਅਹਿਮਦ ਦੇ ਸਾਰੇ ਪਰਿਵਾਰ ਨੇ ਸੁਣੀ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂਆਂ ਦੇ ਝਰਨੇ ਵਗ ਪਏ। ਉਹਨਾਂ ਦੇ ਪਰਿਵਾਰਾਂ ਦੇ ਵਿੱਚ ਰਹਿ ਰਹੇ ਦੂਜੇ ਭਰਾਵਾਂ ਦੇ ਛੋਟੇ-ਛੋਟੇ ਬੱਚਿਆਂ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ। ਵਿਨਿਸ਼ ਦੀ ਸੱਸ ਦਾ ਰੋ-ਰੋ ਕੇ ਬਹੁਤ ਬੁਰਾ ਹਾਲ ਹੋ ਗਿਆ। ਵਿਨਿਸ਼ ਦੇ ਪਤੀ ਉਸ ਨੂੰ ਛੱਡਣ ਵਾਸਤੇ ਤਿਆਰ ਨਹੀਂ ਸੀ। ਉਸਨੇ ਘੁੱਟ ਕੇ ਆਪਣੀ ਬੇਗਮ ਨੂੰ ਜੱਫੀ ਪਾ ਲਈ। ਕੁਝ ਦੇਰ ਬਾਅਦ ਵਜ਼ੀਰ ਅਹਿਮਦ ਨੇ ਵੀ ਆਪਣੀਆਂ ਅੱਖਾਂ ਨੂੰ ਪੂੰਝਦੇ ਹੋਏ ਆਪਣੀ ਨੂੰਹ ਦਾ ਸਿਰ ਪਲੋਸਦਿਆਂ ਹੋਏ ਆਖਿਆ ਕਿ ਪੁੱਤ, ਮੈਂ ਤੈਨੂੰ ਬਹੁਤ ਜਲਦੀ ਲੈਣ ਆਵਾਂਗੀ, ਪਰ ਮੈਂ ਇਸ ਹਾਲਾਤ ਦੇ ਵਿੱਚ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਸਕਦੀ। ਜਲਦੀ-ਜਲਦੀ ਉਹ ਆਪਣੇ ਘਰ ਤੋਂ ਨਿਕਲ ਕੇ ਸਿੱਧਾ ਹੀ ਜਗੀਰ ਸਿੰਘ ਦੇ ਘਰ ਵੱਲ ਨੂੰ ਤੁਰ ਪਿਆ ਅਤੇ ਉੱਥੇ ਜਾ ਕੇ ਉਸਨੇ ਬਾਹਰਲਾ ਦਰਵਾਜ਼ਾ ਖੜਕਾਇਆ ਤਾਂ ਦਰਵਾਜ਼ਾ ਅੰਦਰੋਂ ਬੰਦ ਸੀ। ਥੋੜ੍ਹੀ ਦੇਰ ਬਾਅਦ ਅੰਦਰੋਂ ਉੱਠ ਕੇ ਜਗੀਰ ਸਿੰਘ ਦਰਵਾਜ਼ੇ ਵੱਲ ਨੂੰ ਆਇਆ ਤਾਂ ਉਸਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਅੱਗੋਂ ਵਜ਼ੀਰ ਅਹਿਮਦ ਹੱਥ ਜੋੜ ਕੇ ਖੜ੍ਹਾ ਸੀ ਅਤੇ ਜਲਦੀ-ਜਲਦੀ ਵਿੱਚ ਆਖਣ ਲੱਗਾ ਕਿ ਭਾਈ ਜਗੀਰ ਸਿੰਘ, ਮੈਂ ਤੇਰੇ ਕਿਰਦਾਰ ਤੋਂ ਚੰਗੀ ਤਰ੍ਹਾਂ ਵਾਕਿਫ ਹਾਂ। ਤੂੰ ਅੱਜ ਤੱਕ ਇਸ ਨੂੰ ਜਿਉਂ ਦਾ ਤਿਉਂ ਰੱਖਿਆ ਹੋਇਆ ਹੈ। ਇਸ ਲਈ ਭਰਾਵਾ, ਮੈਂ ਆਪਣੀ ਸਭ ਤੋਂ ਕੀਮਤੀ ਅਮਾਨਤ ਤੇਰੇ ਕੋਲ ਲੈ ਕੇ ਆਇਆ ਹਾਂ। ਭਰਾਵਾ, ਤੂੰ ਜਾਣਦਾ ਹੈ ਕਿ ਸਾਨੂੰ ਇਸ ਪਿੰਡ ਨੂੰ ਛੱਡ ਕੇ ਜਾਣਾ ਹੀ ਪਵੇਗਾ, ਨਹੀਂ ਤਾਂ ਪਤਾ ਨਹੀਂ ਇਹਨਾਂ ਦਰਿੰਦਿਆਂ ਨੇ ਸਾਡੇ ਪਰਿਵਾਰ ਦੇ ਨਾਲ ਕੀ ਤੋਂ ਕੀ ਕਰ ਦੇਣਾ ਹੈ। ਵਜ਼ੀਰ ਅਹਿਮਦ ਨੇ ਆਪਣੀ ਪੱਗ ਦਾ ਵਾਸਤਾ ਪਾ ਕੇ ਜਗੀਰ ਸਿੰਘ ਨੂੰ ਆਪਣੀ ਨੂੰਹ ਸੌਂਪ ਦਿੱਤੀ ਅਤੇ ਕਿਹਾ ਕਿ ਭਰਾਵਾ, ਇਸ ਨੂੰ ਆਪਣੀ ਧੀ ਸਮਝ ਕੇ ਹੀ ਰੱਖੀਂ ਅਤੇ ਮੈਂ ਆਪਣੀ ਧੀ ਨੂੰ ਵਾਪਸ ਹਾਲਤ ਠੀਕ ਹੋਣ 'ਤੇ ਜ਼ਰੂਰ ਲੈਣ ਆਵਾਂਗਾ। ਇਹ ਗੱਲ ਕਹਿ ਕੇ ਵਜ਼ੀਰ ਅਹਿਮਦ ਨੇ ਆਪਣੀ ਨੂੰਹ ਬੇਨੀਸ਼ ਨੂੰ ਜਗੀਰ ਸਿੰਘ ਦੇ ਘਰ ਵਿੱਚ ਵਾੜ ਦਿੱਤਾ ਅਤੇ ਦਰਵਾਜ਼ਾ ਇੱਕਦਮ ਲਾ ਕੇ ਨਿਕਲ ਗਿਆ। ਤੇ ਅੱਗਿਓਂ ਉਹ ਜਗੀਰ ਸਿੰਘ ਨੇ ਬੜੀ ਹੀ ਹਲੀਮੀ ਦੇ ਨਾਲ ਬੇਨਿਸ਼ ਨੂੰ ਆਪਣੀ ਧੀ ਮੰਨਦੇ ਹੋਏ ਆਪਣੇ ਘਰ ਦੇ ਵਿੱਚ ਸ਼ਰਨ ਦੇ ਦਿੱਤੀ। ਜਦੋਂ ਜਗੀਰ ਸਿੰਘ ਦੀ ਘਰਵਾਲੀ ਨੂੰ ਇਹ ਪਤਾ ਲੱਗਿਆ ਕਿ ਉਹ ਗਰਭਵਤੀ ਹੈ ਤਾਂ ਉਸ ਨੇ ਉਸ ਦੀ ਸਾਂਭ ਸੰਭਾਲ ਹੋਰ ਵੀ ਵਧੀਆ ਤਰੀਕੇ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ।
ਜਗੀਰ ਸਿੰਘ ਦਾ ਸਾਰਾ ਪਰਿਵਾਰ ਬਹੁਤ ਹੀ ਚੰਗੇ ਕਿਰਦਾਰ ਦਾ ਮਾਲਿਕ ਸੀ ਅਤੇ ਉਹ ਬੇਨਿਸ਼ ਨੂੰ ਆਪਣੀ ਧੀ ਵਾਂਗ ਹੀ ਸਮਝ ਰਹੇ ਸਨ। ਪਰ ਦੂਜੇ ਪਾਸੇ ਵਜ਼ੀਰ ਅਹਿਮਦ ਆਪਣੇ ਦੋਵੇਂ ਪਰਿਵਾਰਾਂ ਨੂੰ ਨਾਲ ਲੈ ਕੇ ਗੱਡਿਆਂ ਦੇ ਵਿੱਚ ਆਪਣੇ ਸਾਜ਼ੋ ਸਮਾਨ ਜਿੰਨਾ ਵੀ ਭਰ ਸਕਦਾ ਸੀ, ਉਸ ਨੂੰ ਭਰ ਕੇ ਪਿੰਡ ਦੇ ਪਿਛਲੇ ਪਾਸੇ ਨੂੰ ਨਿਕਲ ਗਿਆ। ਜਦੋਂ ਉਹ ਰਾਹ ਦੇ ਵਿੱਚ ਜਾ ਰਹੇ ਸੀ ਤਾਂ ਉਹ ਭੁੱਬਾਂ ਮਾਰ-ਮਾਰ ਕੇ ਰੋ ਰਹੇ ਸਨ ਕਿ ਪਤਾ ਨਹੀਂ ਬੇਨਿਸ਼ ਦਾ ਹੁਣ ਕੀ ਬਣੇਗਾ। ਪਰ ਵਜ਼ੀਰ ਅਹਿਮਦ ਨੂੰ ਪੂਰਾ ਯਕੀਨ ਸੀ ਕਿ ਜਗੀਰ ਸਿੰਘ ਅਤੇ ਉਸਦੇ ਪਰਿਵਾਰ ਦੇ ਉੱਤੇ ਉਹ ਉਸਦੀ ਧੀ ਦੀ ਪਰਵਰਿਸ਼ ਬਹੁਤ ਵਧੀਆ ਤਰੀਕੇ ਨਾਲ ਕਰਨਗੇ। ਜਦੋਂ ਵਜ਼ੀਰ ਅਹਿਮਦ ਆਪਣੇ ਦੋਵੇਂ ਪਰਿਵਾਰਾਂ ਦੇ ਨਾਲ ਰਾਹ ਵਿੱਚ ਜਾ ਰਿਹਾ ਸੀ ਤਾਂ ਭੜਕੀ ਹੋਈ ਭੀੜ ਉਹਨਾਂ ਦੇ ਪਿੱਛੇ-ਪਿੱਛੇ ਜਾ ਰਹੀ ਸੀ ਅਤੇ ਵਜ਼ੀਰ ਅਹਿਮਦ ਦੇ ਨਾਲ ਉਸ ਦੇ ਦੂਜੇ ਪਰਿਵਾਰ ਦੇ ਛੋਟੇ-ਛੋਟੇ ਬੱਚੇ ਵੀ ਸਨ ਅਤੇ ਉਸ ਦੇ ਪੋਤੇ-ਪੋਤੀਆਂ ਅਤੇ ਉਸ ਦੀਆਂ ਦੋ ਧੀਆਂ ਵੀ ਨਾਲ ਸਨ। ਪਰ ਬੇਰਹਿਮ ਭੜਕੇ ਹੋਏ ਇਨਸਾਨ ਉਹਨਾਂ ਦੇ ਪਿੱਛੇ ਭੇੜੀਆਂ ਵਾਂਗ ਲੱਗੇ ਹੋਏ ਸਨ। ਜਦੋਂ ਵਜ਼ੀਰ ਅਹਿਮਦ ਨੇ ਆਪਣੀ ਗਰਦਨ ਨੂੰ ਪਿੱਛੇ ਮੋੜ ਕੇ ਵੇਖਿਆ ਤਾਂ ਉਸ ਨੂੰ ਵੀ ਇੰਜ ਲੱਗਿਆ ਜਿਵੇਂ ਕਈ ਬੰਦਿਆਂ ਦਾ ਕਾਫ਼ਿਲਾ ਉਹਨਾਂ ਦਾ ਬੜੀ ਹੀ ਤੰਗਦਿਲੀ ਦੇ ਨਾਲ ਅਤੇ ਬੇਰਹਿਮੀ ਨਾਲ ਪਿੱਛਾ ਕਰ ਰਿਹਾ ਹੈ। ਵਜ਼ੀਰ ਅਹਿਮਦ ਆਪਣੀ ਸਾਰੀ ਜ਼ਮੀਨ ਜਾਇਦਾਦ ਨੂੰ ਛੱਡ ਕੇ ਗੱਡਿਆਂ ਦੇ ਉੱਤੇ ਆਪਣੇ ਪਰਿਵਾਰ ਨੂੰ ਲੱਦ ਕੇ ਪਾਕਿਸਤਾਨ ਵੱਲ ਨੂੰ ਚੜ੍ਹਾਈ ਕਰ ਚੁੱਕਾ ਸੀ। ਪਿੱਛੇ ਆਪਣੇ ਯਾਰ ਬੇਲੀਆਂ ਨੂੰ ਛੱਡ ਛੁਡਾ ਕੇ, ਸਭ ਕੁਝ ਭੁਲਾ ਭੁਲਾ ਕੇ ਸਿਰਫ ਉਸ ਨੂੰ ਇਹ ਗੱਲ ਦੀ ਹੀ ਫਿਕਰ ਸੀ ਕਿ ਪਰਿਵਾਰ ਨੂੰ ਸਹੀ ਸਲਾਮਤ ਪਾਕਿਸਤਾਨ ਦੇ ਵਿੱਚ ਪਹੁੰਚਾ ਦਿੱਤਾ ਜਾਵੇ। ਪਰ ਰੱਬ ਦੇ ਰੰਗਾਂ ਦਾ ਕਿਸ ਨੂੰ ਪਤਾ, ਪਿੱਛੋਂ ਭੜਕੀ ਹੋਈ ਭੀੜ ਦੇ 20-25 ਬੰਦੇ ਆਪਣੇ ਹੱਥਾਂ ਦੇ ਵਿੱਚ ਤੇਜ਼ ਤਰਾਰ ਨਕੋਲੇ ਹਥਿਆਰ ਲੈ ਕੇ ਉਹਨਾਂ ਵੱਲ ਨੂੰ ਵਧ ਰਹੇ ਸਨ। ਵਜ਼ੀਰ ਅਹਿਮਦ ਜਿਨ੍ਹਾਂ ਗੱਡਿਆਂ ਦੇ ਉੱਤੇ ਜਾ ਰਿਹਾ ਸੀ, ਆਪਣੇ ਬਲਦਾਂ ਨੂੰ ਛੇਤੀ-ਛੇਤੀ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕੜਕਦੀ ਧੁੱਪ ਉਸ ਦੇ ਸਾਰੇ ਪਰਿਵਾਰ ਦੇ ਸਿਰਾਂ ਵਿੱਚ ਇੰਜ ਲੱਗ ਰਹੀ ਸੀ ਜਿਵੇਂ ਕਿ ਕੋਈ ਉਹਨਾਂ ਦੇ ਪਰਿਵਾਰ ਦੇ ਸਿਰਾਂ ਵਿੱਚ ਗਰਮ-ਗਰਮ ਰੇਤ ਪਾ ਰਿਹਾ ਹੋਵੇ। ਉਹ ਸਿਰਫ ਆਪਣੇ ਨਾਲ ਲਿਆਏ ਹੋਏ ਪਾਣੀ ਦੇ ਨਾਲ ਹੀ ਗੁਜ਼ਾਰਾ ਕਰ ਰਹੇ ਸਨ। ਰਾਹ ਦੇ ਵਿੱਚ ਰੁਕ ਕੇ ਉਹ ਕਿਤੇ ਵੀ ਖਾਣਾ ਖਾਣ ਜੋਗੇ ਵੀ ਨਹੀਂ ਸਨ। ਅੱਤ ਦਰਜੇ ਦੀ ਗਰਮੀ ਪੈਣ ਦੇ ਕਾਰਨ ਉਹਨਾਂ ਦੇ ਗੱਡਿਆਂ ਦੇ ਵਿੱਚ ਲੱਦੇ ਹੋਏ ਬਲਦਾਂ ਦਾ ਵੀ ਥੱਕ ਕੇ ਪਿੰਡਾ ਟੁੱਟ ਚੁੱਕਾ ਸੀ। ਅੱਗਿਓਂ ਵਜ਼ੀਰ ਅਹਿਮਦ ਦੇ ਬਲਦ ਦੀ ਪਿੱਠ ਦੇ ਉੱਤੇ ਹੱਥ ਮਾਰ-ਮਾਰ ਕੇ ਉਹਨਾਂ ਨੂੰ ਤੇਜ਼ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਵਿਚਾਰੇ ਟੁੱਟੇ ਭੱਜੇ ਹੋਏ ਬਲਦ ਵੀ ਕਿੰਨਾ ਕੁ ਤੇਜ਼ ਭੱਜ ਸਕਣ। ਵਜ਼ੀਰ ਅਹਿਮਦ ਦੀ ਪਤਨੀ ਆਪਣੇ ਨਾਲ ਆਪਣੇ ਪੁੱਤ-ਪੋਤਿਆਂ ਨੂੰ ਕਲਾਵੇ ਦੇ ਵਿੱਚ ਲੈ ਕੇ ਗੱਡੇ ਉੱਤੇ ਸਹਿਮੀ ਹੋਈ ਬੈਠੀ ਸੀ।
ਬੜੀ ਜੱਦੋ-ਜਹਿਦ ਕਰਦੇ ਹੋਏ ਜਾਂਦੇ ਹੋਏ ਅਚਾਨਕ ਪਿੱਛੇ ਬਹੁਤ ਜ਼ੋਰ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਇੰਜ ਲੱਗ ਰਿਹਾ ਸੀ ਕਿ ਜਿਵੇਂ ਵਜ਼ੀਰ ਅਹਿਮਦ ਦੇ ਪਰਿਵਾਰ ਦੇ ਉੱਤੇ ਹੀ ਕੁਦਰਤ ਦਾ ਕਹਿਰ ਟੁੱਟ ਗਿਆ ਹੋਵੇ। ਵਜ਼ੀਰ ਅਹਿਮਦ ਦਾ ਪਰਿਵਾਰ ਸ਼ੇਰ ਸ਼ਾਹ ਸੂਰੀ ਮਾਰਗ, ਜੋ ਕਿ ਅੱਜ-ਕੱਲ੍ਹ ਦਿੱਲੀ ਤੋਂ ਅੰਮ੍ਰਿਤਸਰ ਦੇ ਨਾਂ ਦੇ ਨਾਲ ਮਸ਼ਹੂਰ ਹੈ, ਦੇ ਉੱਤੇ ਜਾ ਰਹੇ ਸਨ। ਉਸ ਸਮੇਂ ਆਲੇ-ਦੁਆਲੇ ਕੋਈ-ਕੋਈ ਪਰਿਵਾਰ ਰਹਿੰਦਾ ਸੀ। ਕਾਫ਼ੀ ਦੂਰ-ਦੂਰ ਤੱਕ ਕੋਈ ਵੀ ਘਰ ਨਜ਼ਰ ਨਹੀਂ ਆ ਰਿਹਾ ਸੀ। ਅਚਾਨਕ ਹੀ ਇੱਕ ਪੁਰਾਣੇ ਦਰਵਾਜ਼ੇ ਵਾਲੀ ਹਵੇਲੀ ਦਾ ਗੇਟ ਵਜ਼ੀਰ ਅਹਿਮਦ ਨੂੰ ਵਿਖਾਈ ਦਿੱਤਾ ਅਤੇ ਉਸ ਦੇ ਮਨ ਵਿੱਚ ਆਇਆ ਕਿ ਇੱਕ ਵਾਰ ਮੈਂ ਆਪਣੇ ਗੱਡੇ ਇਸ ਪਾਸੇ ਨੂੰ ਮੋੜ ਕੇ ਕਿਉਂ ਨਾ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਭੀਖ ਹੀ ਮੰਗ ਲਵਾਂ। ਉਸ ਨੇ ਆਪਣੇ ਵੱਡੇ ਪੁੱਤਰ ਵਾਸਿਫ ਨੂੰ ਕਿਹਾ, "ਪੁੱਤਰ, ਉਸ ਹਵੇਲੀ ਵੱਲ ਨੂੰ ਗੱਡਿਆਂ ਦੇ ਮੂੰਹ ਕਰ ਲੈ।" ਜਦੋਂ ਉਸ ਦੇ ਵੱਡੇ ਪੁੱਤਰ ਨੇ ਆਪਣੇ ਪਿਓ ਦੀ ਗੱਲ ਸੁਣੀ ਤਾਂ ਉਸ ਨੇ ਬਿਨਾਂ ਦੇਰੀ ਕੀਤੇ ਹੀ ਉਸ ਹਵੇਲੀ ਵੱਲ ਨੂੰ ਆਪਣੇ ਗੱਡੇ ਮੋੜ ਲਏ। ਰੱਬ ਦਾ ਸ਼ੁਕਰ, ਕੁਦਰਤ ਹੀ ਮਿਹਰਬਾਨ ਕਿ ਵਜ਼ੀਰ ਅਹਿਮਦ ਜੋ ਸੋਚ ਰਿਹਾ ਸੀ, ਸ਼ਾਇਦ ਉਸ ਰੱਬ ਨੇ ਉਸ ਦੀ ਸੁਣ ਲਈ। ਉਸ ਹਵੇਲੀ ਦੇ ਕੋਠਿਆਂ ਦੇ ਉੱਤੇ ਇੱਕ ਚਿੱਟੇ ਰੰਗ ਦਾ ਕੁੜਤਾ ਅਤੇ ਚਾਦਰਾ ਪਾ ਕੇ ਕੋਈ 45 ਤੋਂ 50 ਸਾਲ ਦਾ ਸਰਦਾਰ ਆਦਮੀ ਗੇੜੇ ਕੱਢ ਰਿਹਾ ਸੀ ਅਤੇ ਜਦੋਂ ਉਸ ਸਰਦਾਰ ਆਦਮੀ ਨੇ ਦੂਰੋਂ ਦੋ ਗੱਡਿਆਂ ਦੇ ਉੱਤੇ ਆਉਂਦੇ ਹੋਏ ਪਰਿਵਾਰ ਨੂੰ ਵੇਖਿਆ ਤਾਂ ਉਹ ਝੱਟ ਸਮਝ ਗਿਆ ਕਿ ਕੁਝ ਨਾ ਕੁਝ ਗੜਬੜ ਤਾਂ ਜ਼ਰੂਰ ਹੈ। ਦੂਰੋਂ ਵਜ਼ੀਰ ਅਹਿਮਦ ਅਤੇ ਉਸ ਦਾ ਵੱਡਾ ਮੁੰਡਾ ਜ਼ੋਰ-ਜ਼ੋਰ ਕੇ ਆਵਾਜ਼ਾਂ ਦੇ ਰਹੇ ਸੀ ਕਿ ਭਾਈ ਕੋਈ ਹੈ, ਕੋਈ ਹੈ, ਕੋਈ ਹੈ? ਕਿਉਂ ਭੜਕੀ ਹੋਈ ਭੀੜ ਉਹਨਾਂ ਤੋਂ ਤਕਰੀਬਨ ਸਿਰਫ਼ 500 ਮੀਟਰ ਦੇ ਫਾਸਲੇ 'ਤੇ ਰਹਿ ਚੁੱਕੀ ਸੀ। ਤਦੋਂ ਹੀ ਉਸ ਸਰਦਾਰ ਬੰਦਾ, ਜੋ ਕਿ ਸਰੀਰ ਵਜੋਂ ਬਹੁਤ ਹੀ ਹੱਟਾ-ਕੱਟਾ ਸੀ ਅਤੇ ਜੁੱਸਾ ਭਰਿਆ ਹੋਇਆ ਸੀ ਅਤੇ ਅੱਖਾਂ ਦੇ ਵਿੱਚ ਇਮਾਨਦਾਰੀ ਦੀ ਲਹਿਰਾਂ ਵਗ ਰਹੀਆਂ ਸਨ, ਅੱਖਾਂ ਦੇ ਵਿੱਚ ਇੱਜ਼ਤ ਆਬਰੂ ਨੂੰ ਬਚਾਉਣ ਦੇ ਬਲਬਲੇ ਛਲਕ ਰਹੇ ਸਨ। ਉਸ ਨੇ ਬਿਨਾਂ ਦੇਰ ਕੀਤੇ ਹੀ ਕੰਧ ਉੱਤੇ ਟੰਗੀ ਆਪਣੀ ਦੁਨਾਲੀ ਨੂੰ ਚੱਕ ਲਿਆ ਅਤੇ ਛੇਤੀ-ਛੇਤੀ ਹੀ ਪੌੜੀਆਂ ਦੇ ਰਾਹੀਂ ਥੱਲੇ ਆਉਣ ਲੱਗ ਪਿਆ ਅਤੇ ਇੰਨੇ ਨੂੰ ਹੀ ਵਜ਼ੀਰ ਅਹਿਮਦ ਦਾ ਸਾਰਾ ਪਰਿਵਾਰ ਹਵੇਲੀ ਦੇ ਵੱਡੇ ਗੇਟ ਦੇ ਸਾਹਮਣੇ ਆ ਕੇ ਖੜ੍ਹ ਗਿਆ ਅਤੇ ਵਾਰ-ਵਾਰ ਆਵਾਜ਼ਾਂ ਦੇਣ ਲੱਗ ਪਏ ਕਿ ਭਾਈ ਕੋਈ ਹੈ, ਕੋਈ ਹੈ ਜੋ ਸਾਨੂੰ ਸੁਣ ਰਿਹਾ ਹੋਵੇ। ਜਦੋਂ ਭੀੜ ਤਕਰੀਬਨ 200 ਮੀਟਰ ਤੋਂ ਦੂਰ ਰਹਿ ਚੁੱਕੀ ਸੀ ਤਾਂ ਅਚਾਨਕ ਹੀ ਹਵੇਲੀ ਦਾ ਵੱਡਾ ਦਰਵਾਜ਼ਾ ਖੜਾਕ ਕਰਦੇ ਹੋਏ ਖੁੱਲ੍ਹ ਗਿਆ।
ਅੱਗਿਓਂ ਉਹੀ ਜੱਦੀ ਸਰਦਾਰ, ਜਿਹੜਾ ਕਿ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਲੱਗ ਰਿਹਾ ਸੀ, ਉਸ ਸਮੇਂ ਉਸ ਨੇ ਬਿਨਾਂ ਦੇਰੀ ਕੀਤੇ ਹੀ ਉਹਨਾਂ ਦੋਵਾਂ ਗੱਡਿਆਂ ਨੂੰ ਆਪਣੀ ਹਵੇਲੀਆਂ ਦੇ ਅੰਦਰ ਵਾੜ ਲਿਆ ਤੇ ਹਵੇਲੀ ਦਾ ਵੱਡਾ ਦਰਵਾਜ਼ਾ ਲਾ ਕੇ ਬਾਹਰ ਖੜ੍ਹ ਗਿਆ ਅਤੇ ਉਹ ਸਰਦਾਰ ਇਕੱਲਾ ਹੀ ਹਵੇਲੀ ਦੇ ਬਾਹਰ ਖੜ੍ਹਾ ਸੀ। ਅਤੇ ਜਦੋਂ ਉਸ ਦੇ ਇਸ ਪਰਿਵਾਰ ਨੂੰ ਪਤਾ ਲੱਗਾ ਕਿ ਕੋਈ ਮੁਸਲਮਾਨ ਪਰਿਵਾਰ ਦਾ ਪਿੱਛਾ ਕਰਦੇ ਹੋਏ ਉਹਨਾਂ ਦੇ ਘਰ ਤੱਕ ਆ ਚੁੱਕੇ ਹਨ, ਤਾਂ ਉਹ ਵੀ ਬਹੁਤ ਜ਼ਿਆਦਾ ਘਬਰਾ ਚੁੱਕੇ ਸਨ। ਪਰ ਉਹ ਜੱਦੀ ਸਰਦਾਰ ਇਕੱਲਾ ਹੀ ਆਪਣੇ ਹੱਥ ਦੇ ਵਿੱਚ ਦਨਾਲੀ ਫੜ ਕੇ ਬਾਹਰ ਖੜ੍ਹਿਆ ਰਿਹਾ। ਉਸ ਨੂੰ ਪਤਾ ਸੀ ਕਿ ਇਹ ਭੀੜ ਸਿਰਫ ਅਤੇ ਸਿਰਫ ਖੂਨ ਦੀ ਪਿਆਸੀ ਹੈ, ਨਾ ਹੀ ਇਹਨਾਂ ਨੂੰ ਕਿਸੇ ਦਾ ਧਰਮ ਦਿਖਾਈ ਦੇ ਰਿਹਾ ਸੀ ਅਤੇ ਨਾ ਹੀ ਕਿਸੇ ਦੀ ਇੱਜ਼ਤ ਅਤੇ ਆਬਰੂ। ਜਦੋਂ ਭੀੜ ਬਿਲਕੁਲ ਨੇੜੇ ਆਉਣ ਦੀ ਕਗਾਰ 'ਤੇ ਸੀ ਤਾਂ ਉਹ ਜੱਦੀ ਸਰਦਾਰ ਨੇ ਆਪਣੀ ਦੁਨਾਲੀ ਨੂੰ ਉੱਪਰ ਕਰਕੇ ਇੱਕ ਫਾਇਰ ਕਰ ਦਿੱਤਾ। ਜਦੋਂ ਉਸ ਜੱਦੀ ਸਰਦਾਰ ਨੇ ਆਪਣੀ ਬੰਦੂਕ ਨੂੰ ਉੱਪਰ ਕਰਕੇ ਫਾਇਰ ਕੀਤਾ ਤਾਂ ਭੀੜ ਵਿੱਚ ਆਉਂਦੇ ਮੂਹਰਲੇ ਬੰਦਿਆਂ ਨੇ ਜਦੋਂ ਬੰਦੂਕ ਦਾ ਖੜਕਾ ਸੁਣਿਆ ਤਾਂ ਉਹਨਾਂ ਦੇ ਪੈਰ ਰਾਹ ਵਿੱਚ ਪਏ ਹੋਏ ਰੇਤੇ ਦੇ ਵਿੱਚ ਧੱਸ ਗਏ ਅਤੇ ਉਹ ਸਾਰੇ ਦੇ ਸਾਰੇ 20 ਤੋਂ 25 ਬੰਦੇ ਉਸ ਰਾਹ ਦੇ ਵਿੱਚ ਖੜ੍ਹ ਗਏ ਅਤੇ ਉਹਨਾਂ ਦੇ ਵਿੱਚ ਇੰਨਾ ਹੀ ਹੀਆ ਨਾ ਹੋਇਆ ਕਿ ਉਹ ਇੱਕ ਇੱਕ ਵੀ ਕਦਮ ਅੱਗੇ ਵੱਧ ਸਕਣ। ਇੰਨੇ ਨੂੰ ਉਸੇ ਜੱਦੀ ਸਰਕਾਰ ਦਾ ਸ਼ੈਲ ਛਬੀਲਾ ਮੁੰਡਾ ਹਵੇਲੀ ਦੇ ਗੇਟ ਦੇ ਉੱਪਰ ਡਿਊਟੀ ਦੇ ਉੱਤੇ ਚੜ੍ਹ ਕੇ ਆਪਣੇ ਹੱਥ ਦੇ ਵਿੱਚ ਬੰਦੂਕ ਲੈ ਕੇ ਖੜ੍ਹਾ ਹੋ ਗਿਆ। ਇਹ ਵੇਖ ਕੇ ਉਸ ਜੱਦੀ ਸਰਦਾਰ ਦਾ ਹੌਸਲਾ ਹੋਰ ਵੀ ਵੱਧ ਗਿਆ। ਜਦੋਂ ਭੀੜ ਨੇ ਵੇਖਿਆ ਕਿ ਦੋ ਜਾਣੇ ਹੱਥਾਂ ਦੇ ਵਿੱਚ ਬੰਦੂਕ ਲੈ ਕੇ ਖੜ੍ਹੇ ਹਨ, ਉਹ ਡਰਦੇ ਮਾਰੇ ਸਾਰੇ ਦੇ ਸਾਰੇ 20 ਤੋਂ 25 ਬੰਦੇ ਪਿਛਾਂਹ ਨੂੰ ਮੁੜ ਗਏ ਅਤੇ ਫਿਰ ਉਹਨਾਂ ਵਿੱਚ ਕਿਸੇ ਦੀ ਵੀ ਹਿੰਮਤ ਨਹੀਂ ਹੋਈ ਅੱਗੇ ਵਧਣ ਦੀ। ਉਸ ਤੋਂ ਬਾਅਦ ਵਜ਼ੀਰ ਅਹਿਮਦ ਦਾ ਸਾਰਾ ਪਰਿਵਾਰ ਉਹਨਾਂ ਸਰਦਾਰਾਂ ਦੇ ਘਰ ਵਿੱਚ ਰਿਹਾ ਅਤੇ ਦੁਪਹਿਰ ਦਾ ਖਾਣਾ ਵੀ ਉਹਨਾਂ ਦੇ ਘਰ ਵਿੱਚ ਹੀ ਉਹਨਾਂ ਨੇ ਖਾਧਾ। ਹੁਣ ਸਰਦਾਰਾਂ ਨੇ ਉਹਨਾਂ ਦੀ ਖਿਦਮਤ ਕਰਨ ਦੇ ਵਿੱਚ ਕੋਈ ਵੀ ਢਿੱਲ ਨਹੀਂ ਛੱਡੀ। ਸਰਦਾਰ ਦੇ ਪਰਿਵਾਰ ਦੀ ਔਰਤਾਂ ਨੇ ਆਪਣੇ ਰਿਸ਼ਤੇਦਾਰਾਂ ਵਾਂਗ ਹੀ ਉਹਨਾਂ ਦੀ ਸੇਵਾ ਕੀਤੀ ਅਤੇ ਸੇਵਾ ਕਰਨ ਤੋਂ ਬਾਅਦ ਜਦੋਂ ਵਜ਼ੀਰ ਅਹਿਮਦ ਨੇ ਸ਼ਾਮ ਵੇਲੇ ਉਹਨਾਂ ਤੋਂ ਜਾਣ ਦੀ ਇਜਾਜ਼ਤ ਮੰਗੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਹਾਲੇ ਵੀ ਡਰ ਹੈ ਕਿ ਤੁਹਾਨੂੰ ਰਸਤੇ ਦੇ ਵਿੱਚ ਕੋਈ ਹੋਰ ਵੀ ਬੰਦੇ ਤੰਗ ਨਾ ਕਰਨ। ਇਸ ਲਈ ਉਸ ਜੱਦੀ ਸਰਦਾਰ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਕੁਝ ਸਫ਼ਰ ਤੱਕ ਜਾਵਾਂਗਾ। ਜਦੋਂ ਮੈਨੂੰ ਲੱਗਿਆ ਕਿ ਹੁਣ ਤੁਸੀਂ ਬਿਲਕੁਲ ਸੁਰੱਖਿਅਤ ਹੋ ਤਾਂ ਮੈਂ ਉੱਥੋਂ ਆਪਣੇ ਅਗਾਂਹ ਭੇਜ ਕੇ ਪਿੱਛੇ ਨੂੰ ਮੁੜ ਆਵਾਂਗਾ। ਵਜ਼ੀਰ ਅਹਿਮਦ ਦੇ ਨਾਲ ਉਹ ਜੱਦੀ ਸਰਦਾਰ ਨਾਲ ਤੁਰ ਰਿਹਾ ਸੀ। ਜਦੋਂ ਜੱਦੀ ਸਰਦਾਰ ਨੇ ਵੇਖਿਆ ਕਿ ਹੁਣ ਪਾਕਿਸਤਾਨ ਦਾ ਬਾਰਡਰ ਬਹੁਤ ਨੇੜੇ ਹੈ ਤਾਂ ਹੁਣ ਮੁੜਨ ਦੀ ਭਲਾਈ ਹੈ, ਤਾਂ ਉਸਨੇ ਵਜ਼ੀਰ ਅਹਿਮਦ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਅਤੇ ਸਾਰਾ ਪਰਿਵਾਰ ਦੇ ਅੱਗੇ ਹੱਥ ਜੋੜਦੇ ਹੋਏ ਵਾਪਸ ਪਰਤ ਆਇਆ।
ਇਸ ਦਿਨ ਤੋਂ ਬਾਅਦ 4-5 ਮਹੀਨੇ ਬੀਤ ਗਏ। ਹਾਲਾਤ ਹਲੇ ਵੀ ਬਿਲਕੁਲ ਸਹੀ ਨਹੀਂ ਸੀ, ਪਰ ਜਿਸ ਆਪਣੀ ਨੂੰਹ ਨੂੰ ਵਜ਼ੀਰ ਅਹਿਮਦ ਪਿੰਡ ਸਰਸੀਨੀ ਦੇ ਵਿੱਚ ਛੱਡ ਕੇ ਗਿਆ ਸੀ, ਉਸ ਦੀ ਕੁੱਖ ਦੇ ਵਿੱਚੋਂ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਂ ਜਗੀਰ ਸਿੰਘ ਨੇ ਵਿਨਿਸ਼ ਦੀ ਆਗਿਆ ਨਾਲ ਜ਼ਾਰਾ ਰੱਖ ਦਿੱਤਾ। ਪੂਰੇ ਮੁਸਲਮਾਨੀ ਰੀਤੀ ਰਿਵਾਜਾਂ ਦੇ ਨਾਲ ਉਸ ਦੀ ਧੀ ਦਾ ਜਨਮ ਦਿਨ ਮਨਾਇਆ ਗਿਆ। ਵਿਚਾਰੀ ਵਿਨਿਸ਼ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਉਸ ਦੇ ਘਰ ਵਾਲਿਆਂ ਦਾ ਕੀ ਹਾਲ ਚਾਲ ਹੈ। ਉਹ ਤਾਂ ਵਿਚਾਰੀ ਇੰਜ ਸੋਚ-ਸੋਚ ਕੇ ਚਿੰਤਾ ਵਿੱਚ ਰਹਿੰਦੀ ਸੀ ਕਿ ਉਸ ਦੇ ਹਮਸਫ਼ਰ ਦਾ ਕੀ ਹਾਲ ਹੋਵੇਗਾ। ਇਸੇ ਤਰ੍ਹਾਂ ਸਮਾਂ ਕਰਵਟ ਲੈਂਦਾ ਗਿਆ, ਕਈ ਸਾਲ ਬੀਤ ਗਏ, ਪਰ ਹਾਲੇ ਵੀ ਵੈਨਿਸ਼ ਨੂੰ ਆਪਣੇ ਘਰਦਿਆਂ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ ਸੀ ਅਤੇ ਉਸ ਦੀ ਧੀ ਵੀ ਹੁਣ 15 ਵਰ੍ਹਿਆਂ ਦੀ ਹੋ ਚੁੱਕੀ ਸੀ ਅਤੇ ਵਨਿਸ਼ ਦੀ ਉਮਰ 40 ਵਰ੍ਹੇ ਦੀ ਹੋ ਚੁੱਕੀ ਸੀ। ਪਰ ਹੁਣ ਉਸ ਵਿਚਾਰੀ ਨੇ ਆਪਣਾ ਸਭ ਕੁਝ ਜਗੀਰ ਦੇ ਘਰ ਨੂੰ ਹੀ ਮੰਨ ਲਿਆ ਸੀ। ਪਰ ਜਗੀਰ ਸਿੰਘ ਆਪਣੀ ਜ਼ੁਬਾਨ ਦਾ ਪੱਕਾ ਨਿਕਲਿਆ। ਉਸ ਨੇ ਕਦੇ ਵੀ ਵਿਨਿਸ਼ ਨੂੰ ਪਰਾਇਆ ਨਹੀਂ ਮਹਿਸੂਸ ਹੋਣ ਦਿੱਤਾ। ਉਹ ਉਸ ਨੂੰ ਆਪਣੀਆਂ ਧੀਆਂ ਵਾਂਗ ਰੱਖਦਾ ਸੀ ਅਤੇ ਉਹ ਉਸ ਦੀ ਧੀ ਨੂੰ ਆਪਣੀ ਧੀ ਸਮਝ ਕੇ ਖਿਡਾਉਂਦਾ, ਪਾਲਦਾ ਪੋਸਦਾ ਸੀ ਅਤੇ ਜਗੀਰ ਸਿੰਘ ਦੀ ਪਤਨੀ ਵੀ ਉਹਨਾਂ ਦੋਵਾਂ ਨੂੰ ਬਹੁਤ ਪਿਆਰ ਕਰਦੀ ਸੀ। ਕੁਝ ਸਮਾਂ ਪਾ ਕੇ ਜਗੀਰ ਸਿੰਘ ਕੰਨਾਂ ਤੱਕ ਇਹ ਖ਼ਬਰ ਪਹੁੰਚੀ। ਜਗੀਰ ਸਿੰਘ ਨੂੰ ਪਤਾ ਲੱਗਾ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਦਿੱਤਾ ਗਿਆ ਹੈ, ਜੋ ਵੀ ਚਾਹੁੰਦਾ ਹੋਵੇ ਉਹ ਉੱਥੇ ਜਾ ਕੇ ਦਰਸ਼ਨ ਕਰ ਸਕਦਾ ਹੈ। ਤਾਂ ਕਿ ਜਗੀਰ ਸਿੰਘ ਦੇ ਦਿਮਾਗ ਵਿੱਚ ਗੱਲ ਆਈ, ਕਿਉਂ ਨਾ ਮੈਂ ਵਜ਼ੀਰ ਅਹਿਮਦ ਦੇ ਪਰਿਵਾਰ ਦੇ ਨਾਲ ਵਿਨਿਸ਼ ਇੱਕ ਵਾਰ ਮਿਲਾ ਦੇਵਾਂ, ਤਾਂ ਉਹ ਸਮਾਂ ਆ ਗਿਆ ਹੈ। ਜਗੀਰ ਸਿੰਘ ਵਿਨਿਸ਼ ਅਤੇ ਉਸਦੀ ਧੀ ਨੂੰ ਲੈ ਕੇ ਕਰਤਾਰਪੁਰ ਸਾਹਿਬ ਵੱਲ ਨੂੰ ਹੋ ਤੁਰਿਆ ਅਤੇ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਸ ਸਮੇਂ ਕੋਈ ਵੀ ਮੋਬਾਈਲ ਫੋਨ ਨਹੀਂ ਹੁੰਦਾ ਸੀ। ਪਰ ਵਜ਼ੀਰ ਅਹਿਮਦ ਨੂੰ ਇਹ ਪਤਾ ਲੱਗ ਗਿਆ ਸੀ ਕਿ ਕਰਤਾਰਪੁਰ ਦਾ ਰਾਸਤਾ ਖੋਲ੍ਹ ਦਿੱਤਾ ਗਿਆ ਹੈ, ਇਸ ਲਈ ਉਹ ਵੀ ਅਕਸਰ ਹੀ ਕਰਤਾਰਪੁਰ ਸਾਹਿਬ ਆਉਂਦਾ ਰਹਿੰਦਾ ਸੀ। ਨਾਲੇ ਤਾਂ ਉਹ ਗੁਰੂ ਸਾਹਿਬ ਅੱਗੇ ਮੱਥਾ ਟੇਕ ਜਾਂਦਾ ਸੀ ਤੇ ਨਾਲੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਵੀ ਆਉਂਦਾ ਸੀ। ਉਸ ਦੇ ਮਨ ਵਿੱਚ ਖਿਆਲ ਚੱਲਦਾ ਸੀ, ਕੀ ਪਤਾ ਕਿਧਰੇ ਮੇਰੀ ਧੀ ਵਿਨਿਸ਼ ਮੈਨੂੰ ਉੱਥੇ ਮਿਲਣ ਵਾਸਤੇ ਆ ਹੀ ਜਾਵੇ। ਰੱਬ ਦਾ ਸਬੱਬ, ਜਦੋਂ ਜਗੀਰ ਸਿੰਘ ਵਜ਼ੀਰ ਅਹਿਮਦ ਨੂੰ ਅਤੇ ਉਸ ਦੇ ਪੋਤੀ ਨੂੰ ਗੁਰਦੁਆਰਾ ਸਾਹਿਬ ਅੰਦਰ ਲੈ ਕੇ ਵੜਿਆ ਤਾਂ ਕੁਝ ਸਮੇਂ ਬਾਅਦ ਹੀ ਵਜ਼ੀਰ ਅਹਿਮਦ ਅਤੇ ਉਸ ਦਾ ਪਰਿਵਾਰ ਵੀ ਵਿਸਾਖੀ ਵਾਲੇ ਦਿਨ ਕਰਤਾਰਪੁਰ ਸਾਹਿਬ ਵਿੱਚ ਇਸ ਤਾਂਘ ਦੇ ਨਾਲ ਆਏ ਸੀ, ਕੀ ਪਤਾ ਉਹਨਾਂ ਦੇ ਅੱਜ ਦੇ ਦਿਨ, ਜੋ ਵੀ ਬਹੁਤ ਹੀ ਖਾਸ ਦਿਹਾੜਾ ਮੰਨਿਆ ਜਾਂਦਾ ਹੈ ਸਿੱਖ ਧਰਮ ਦੇ ਵਿੱਚ, ਕੀ ਪਤਾ ਉਹਨਾਂ ਨੂੰ ਆਪਣੀ ਧੀ ਦੇ ਨਾਲ ਮਿਲਣ ਦਾ ਮੌਕਾ ਮਿਲ ਹੀ ਜਾਵੇ।
ਜਗੀਰ ਸਿੰਘ ਵਜ਼ੀਰ ਅਹਿਮਦ ਦੀ ਨੂੰਹ ਅਤੇ ਉਸਦੀ ਪੋਤੀ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਬੈਠਿਆ ਸੀ ਅਤੇ ਜਗੀਰ ਸਿੰਘ ਨੇ ਇਹ ਵੀ ਫੈਸਲਾ ਕਰ ਲਿਆ ਸੀ ਕਿ ਉਹ ਕੁਝ ਦਿਨ ਉਸ ਗੁਰਦੁਆਰਾ ਸਾਹਿਬ ਵਿੱਚ ਹੀ ਰੁਕੇਗਾ ਅਤੇ ਉਹਨਾਂ ਦਾ ਇੰਤਜ਼ਾਰ ਕਰੇਗਾ। ਪਰ ਪਰਮਾਤਮਾ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਅਤੇ ਉਸੇ ਦਿਨ ਹੀ ਵਜ਼ੀਰ ਅਹਿਮਦ ਨੂੰ ਉਸਦੇ ਗੁਰਦੁਆਰਾ ਸਾਹਿਬ ਦੇ ਵਿੱਚ ਭੇਜ ਦਿੱਤਾ। ਜਦੋਂ ਵਜ਼ੀਰ ਅਹਿਮਦ ਮੱਥਾ ਟੇਕ ਕੇ ਵਾਪਸ ਮੁੜਨ ਲੱਗਿਆ ਤਾਂ ਉਸ ਨੇ ਜਗੀਰ ਸਿੰਘ ਨੂੰ ਦੇਖ ਲਿਆ। ਉਸ ਦੇ ਨਾਲ ਉਸ ਦੀ ਨੂੰਹ ਤੇ ਉਸ ਦੀ ਪੋਤੀ ਵੀ ਸੀ। ਉਸ ਦਾ ਦੇਖ ਕੇ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਉਹ ਬਹੁਤ ਖੁਸ਼ ਹੋਇਆ। ਉਹਨਾਂ ਨੂੰ ਮਿਲਣ ਤੋਂ ਬਾਅਦ ਜਗੀਰ ਸਿੰਘ ਦੁਬਾਰਾ ਵਾਪਸ ਪੰਜਾਬ ਆ ਗਿਆ ਤਾਂ ਉਸ ਨੇ ਸਾਰੇ ਸਰਕਾਰੀ ਕਾਗਜ਼ ਪੱਤਰ ਤਿਆਰ ਕਰਕੇ ਬਿਨਿਸ਼ ਅਤੇ ਉਸ ਦੀ ਪੋਤੀ ਨੂੰ ਪਾਕਿਸਤਾਨ ਵਿੱਚ ਭੇਜ ਦਿੱਤਾ ਤੇ ਆਪਣਾ ਵਾਅਦਾ ਪੂਰਾ ਕੀਤਾ। ਧੰਨਵਾਦ। ਜੇਕਰ ਤੁਹਾਨੂੰ ਇਹ ਮੇਰੀ ਕਹਾਣੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼।